ਪਾਪ ਵਿੱਚੋਂ ਨਿਕਲਾਂਗੇ ਜੇ ਆਪਾਂ ਪਛਾਣ ਕਰਾਂਗੇ ਤੇ ਸਾਡੀਆਂ ਅੱਖਾਂ ਖੁੱਲਣੀਆਂ ਚਾਹੀਦੀਆਂ। ਸਾਡੀਆਂ ਅੱਖਾਂ ਜਦੋਂ ਖੁੱਲਦੀਆਂ ਕਾਹਦੇ ਨਾਲ? ਇਸੇ ਕਰਕੇ ਵਚਨ ਦੇ ਵਿੱਚ ਲਿਖਿਆ ਇੱਕ ਸੌ ਉੱਨੀ ਨੰਬਰ ਜ਼ਬੂਰ ਔਰ ਉਹਦਾ ਇੱਕ ਸੌ ਉੱਨੀ ਨੰਬਰ ਜ਼ਬੂਰ ਉਹਦਾ ਇੱਕ ਸੌ ਤੀਹ ਵਚਨ ਪੜ੍ਹੀਏ ਜਲਦੀ। ਕੀ ਕਹਿੰਦਾ ਪਰਮੇਸ਼ਵਰ ਦਾ ਵਚਨ? ਤੇਰੇ ਵਚਨ ਦਾ ਖੋਲਣਾ ਮੈਨੂੰ ਚਾਨਣ ਦਿੰਦਾ ਆ, ਸਿੱਧੇ ਸਾਦੇ ਲੋਕਾਂ ਨੂੰ ਸਮਝ ਬਖਸ਼ਦਾ। ਤੇਰਾ ਵਚਨ ਖੋਲਣਾ, ਕਲਾਮ ਸੁਣਨਾ, ਕਲਾਮ ਸਮਝਣਾ, ਇਹ ਚਾਨਣ ਦਿੰਦਾ ਰਹਿੰਦਾ, ਅੱਖੀਆਂ ਨੂੰ ਪਤਾ ਲੱਗਦਾ ਰਹਿੰਦਾ। ਇਹ ਕਲਾਮ ਨੇ ਮੇਰੀਆਂ ਤੁਹਾਡੀਆਂ ਅੱਖਾਂ ਖੋਲਣੀਆਂ। ਅੱਖਾਂ ਜਦੋਂ ਖੁੱਲਣਗੀਆਂ ਬੰਦੇ ਦੀਆਂ, ਦਿਮਾਗ ਖੁੱਲੇਗਾ, ਫਿਰ ਪਤਾ ਲੱਗੇਗਾ ਚਾਨਣ ਕੀ ਹੈ, ਹਨੇਰਾ ਕੀ ਹੈ। ਜੇ ਅੱਖਾਂ ਮੀਟ ਕੇ ਤੁਰੇ ਆਓਗੇ ਤੁਹਾਨੂੰ ਨਹੀਂ ਪਤਾ ਲੱਗਣਾ ਦਿਨ ਆ ਕਿ ਰਾਤ ਆ। ਜਦੋਂ ਅੱਖਾਂ ਬੰਦੇ ਦੀਆਂ ਕੰਮ ਕਰਦੀਆਂ ਫਿਰ ਪਤਾ ਲੱਗਦਾ ਆ ਵੀ ਰੋਸ਼ਨੀ ਵੱਧ ਆ ਕਿ ਘੱਟ ਆ, ਦਿਨ ਚੜ੍ਹਿਆ ਕਿ ਹਨੇਰਾ ਆ। ਅੱਜ ਸਾਡੀਆਂ ਅੱਖਾਂ ਨੂੰ ਚਾਨਣ ਕਿੰਨਾ ਹੋਣਾ ਜ਼ਰੂਰੀ ਹੈ। ਜੇ ਅਸੀਂ ਹਨੇਰਾ ਸਮਝਦੇ ਹਾਂ, ਚਾਨਣ ਬਾਰੇ ਸਮਝਦੇ ਹਾਂ, ਤੇ ਸਾਨੂੰ ਆਪਣੀਆਂ ਆਪਣੀਆਂ ਅੱਖਾਂ ਦੇ ਬਾਰੇ ਗੌਰ ਕਰਨਾ ਚਾਹੀਦਾ ਵੀ ਮੇਰੀਆਂ ਅੱਖਾਂ ਖੁੱਲੀਆਂ ਰਹਿਣ ਪ੍ਰਭੂ ਦੇ ਵਚਨਾਂ ਦੀ ਵੱਲ। ਬੋਲੇ ਹਾਲੇਲੂਇਆ। ਜਿੰਨਾ ਚਿਰ ਤੱਕ ਸਾਡੀਆਂ ਅੱਖਾਂ ਨਹੀਂ ਖੁੱਲਦੀਆਂ, ਇਸੇ ਕਰਕੇ ਪ੍ਰਭੂ ਦੇ ਵਚਨ 'ਚ ਲਿਖਿਆ ਆ, ਹੇ ਮੇਰੇ ਪੁੱਤਰ ਆਪਣਾ ਦਿਲ ਮੈਨੂੰ ਦੇ ਤੇ ਤੇਰੀਆਂ ਅੱਖਾਂ ਮੇਰੇ ਵੱਲ ਲੱਗੀਆਂ ਰਹਿਣ। ਜਦੋਂ ਪਰਮੇਸ਼ਵਰ ਵੱਲ ਅੱਖਾਂ ਲੱਗੀਆਂ ਰਹਿਣਗੀਆਂ ਤੇ ਚਾਨਣ ਚੜਿਆ ਰਹੇਗਾ, ਲੱਗੀਆਂ ਰਹਿਣਗੀਆਂ ਚਾਨਣ ਚੜਿਆ ਰਹੇਗਾ। ਕਲਾਮ ਵੱਲ ਲੱਗੀਆਂ ਰਹਿਣਗੀਆਂ, ਬੰਦਗੀ ਵੱਲ ਲੱਗੀਆਂ ਰਹਿਣਗੀਆਂ ਅੱਖਾਂ, ਤੇ ਫਿਰ ਬੰਦੇ ਦੀ ਬੰਦੇ ਦੀ ਨਿਗਾਹ ਜਿਹੜੀ ਆ ਉਹਦੇ ਵਿੱਚ ਕੰਮ ਕਰੇਗੀ, ਉਹਦੇ ਅੰਦਰ ਕੰਮ ਕਰੇਗੀ, ਚਾਨਣ ਦਾ ਪਤਾ ਲੱਗੇਗਾ। ਤੇ ਜਦੋਂ ਇਹ ਅੱਖਾਂ ਇਹ ਅੱਖਾਂ ਜਿਹੜੀਆਂ ਸੰਸਾਰ ਵੱਲ ਲੱਗ ਗਈਆਂ, ਦੁਨੀਆ ਵੱਲ ਲੱਗ ਗਈਆਂ, ਦੁਨੀਆ ਦੇ ਕਾਰੋਬਾਰ ਵੱਲ ਲੱਗ ਗਈਆਂ, ਤੇ ਫਿਰ ਫਿਰ ਪਾਪ ਜਿਹੜਾ ਜੀਵਨ ਚ ਆ ਜਾਣਾ। ਇਸੇ ਕਰਕੇ ਅੱਖਾਂ ਦੇ ਬਾਰੇ ਬਹੁਤ ਜ਼ਿਆਦਾ ਗੌਰ ਕਰਨਾ ਚਾਹੀਦਾ ਬੰਦੇ ਨੂੰ। ਬਾਈਬਲ ਵਿੱਚ ਲਿਖਿਆ, ਜੇ ਤੇਰੀ ਅੱਖ ਨਿਰਮਲ ਆ ਤੇ ਤੇਰਾ ਸਾਰਾ ਸਰੀਰ ਚਾਨਣ ਵਿੱਚ। ਬੋਲੋ ਕਾਹਦੇ ਵਿੱਚ? ਜੇ ਤੇਰੀ ਅੱਖ ਅੱਖ ਜੇ ਖੁੱਲੀ ਰਹੇਗੀ, ਅੱਖ ਜੇ ਪ੍ਰਭੂ ਦੇ ਕਲਾਮ ਨਾਲ ਲੱਗੀ ਰਹੇਗੀ, ਤੇਰਾ ਤੇਰੇ ਸਾਰੇ ਸਰੀਰ ਵਿੱਚ ਚਾਨਣ ਆਏਗਾ। ਤੇ ਜਦੋਂ ਚਾਨਣ ਆਏਗਾ ਫਿਰ ਤੂੰ ਕਦੇ ਵੀ ਲੋਕਾਂ ਦੇ ਲੋਭ ਲਾਲਚ ਵਿੱਚ ਨਹੀਂ ਫਸੇਗਾ, ਫਿਰ ਲੋਕਾਂ ਦੇ ਬਹਿਕਾਵੇ ਦੇ ਵਿੱਚ ਨਹੀਂ ਆਏਗਾ, ਫਿਰ ਕਦੇ ਵੀ ਤੈਨੂੰ ਲੋਕ ਠੱਗ ਨਹੀਂ ਸਕਣਗੇ, ਫਿਰ ਤੈਨੂੰ ਕਦੇ ਵੀ ਜਿਹੜੇ ਤੈਨੂੰ ਲੋਭ ਲਾਲਚ ਵਿੱਚ ਪਾ ਕੇ ਰੱਬ ਤੋਂ ਪਿੱਛਾ ਕਰਨ ਪਿੱਛੇ ਕਰਨਾ ਚਾਹੁੰਦੇ ਆ, ਤੈਨੂੰ ਬੈਕ ਸਾਈਡ ਲੈ ਕੇ ਜਾਣਾ ਚਾਹੁੰਦੇ ਆ, ਰੱਬ ਤੋਂ ਦੂਰ ਲੈ ਕੇ ਜਾਣਾ ਚਾਹੁੰਦੇ ਆ। ਤੇਰੇ ਅੰਦਰ ਜਦੋਂ ਚਾਨਣ ਹੋਵੇਗਾ ਤੇ ਤੈਨੂੰ ਗਾਲੀਆਂ ਦੇਣ ਵਾਲੇ ਗਾਲੀਆਂ ਦੇਣਗੇ, ਤੈਨੂੰ ਸ਼ੈਤਾਨ ਇਤਨਾ ਗੁੰਮਰਾਹ ਕਰੇਗਾ ਵੀ ਇਹ ਪਾਪ ਦੇ ਵਿੱਚ ਚਲੇ ਜਾਏ, ਪਰ ਤੇਰੇ ਅੰਦਰ ਚਾਨਣ ਹੋਏਗਾ, ਤੂੰ ਕਦੇ ਭੁੱਲੇਗਾ ਨਹੀਂ। ਬੋਲੇ ਹਾਲੇਲੂਇਆ। ਕਦੇ ਭੁੱਲੇਗਾ ਨਹੀਂ। ਤੇਰੀਆਂ ਅੱਖਾਂ ਕਿੰਨੀਆਂ ਪ੍ਰਭੂ ਵਿੱਚ ਲੱਗੀਆਂ ਰਹਿਣ। ਇਸੇ ਕਰਕੇ ਪਰਮੇਸ਼ਵਰ ਦਾ ਵਚਨ ਬਾਰ-ਬਾਰ ਬੰਦੇ ਨੂੰ ਸਿਖਾਉਂਦਾ ਆ ਵੀ ਅੱਖੀਆਂ ਜਿਹੜੀਆਂ ਸੰਸਾਰ ਉੱਤੇ ਨਾ ਲੱਗਣ, ਦੁਨੀਆ ਦੇ ਕਾਰੋਬਾਰ ਵੱਲ ਨਾ ਲੱਗਣ, ਦੁਨੀਆ ਵੱਲ ਨਾ ਮਗਨ ਹੋ ਜਾਣ। ਅੱਜ ਬੰਦਾ ਵੇਖ ਕੇ ਵੇਖ ਕੇ ਭੁੱਲ ਜਾਂਦਾ ਆ, ਭੁੱਲਦਾ ਤੇ ਹਨੇਰੇ ਵਿੱਚ ਜਾਂਦਾ ਆ। ਜਦੋਂ ਹਵਾ ਤੇ ਆਦਮ ਨੇ ਬਾਗ ਅਦਨ ਦੇ ਵਿੱਚ ਖੁਦਾ ਨੇ ਵਾਅਦਾ ਕੀਤਾ ਵੀ ਬਾਗ ਅਦਨ ਦੇ ਵਿੱਚ ਹੁਕਮ ਦੇ ਵਿੱਚ ਰਹੋਗੇ, ਬੜਾ ਸੁੱਖ ਪਾਓਗੇ, ਕੋਈ ਬਿਮਾਰੀ ਨਹੀਂ ਲੱਗੀ, ਸੁੱਖ ਦੇ ਨਾਲ ਜੀਂਦੇ ਆ। ਪਰ ਜਿੱਦਣ ਆਣ ਕੇ ਉਸ ਅਬਲੀਸ ਨੇ ਆ ਕੇ ਕਿਹਾ ਕਿ ਪ੍ਰਭੂ ਨੇ ਸਾਰੇ ਫਲਾਂ ਤੋਂ ਤੁਹਾਨੂੰ ਕਿਹਾ ਵੀ ਨਾ ਤੁਸੀਂ ਖਾਓ ਜਾਂ ਨਾ ਖਾਓ, ਉਹਦੇ ਬਾਰੇ ਗੱਲ ਕੀਤੀ। ਕਹਿੰਦੀ ਵੀ ਨਹੀਂ, ਸਾਰਿਆਂ ਤੋਂ ਤਾਂ ਨਹੀਂ, ਇੱਕ ਫਲ ਤੋਂ ਕਿਹਾ ਵੀ ਤੁਸੀਂ ਨਾ ਖਾਇਓ, ਜਿੱਦਣ ਖਾਓਗੇ ਕੀ ਹੋਵੇਗਾ? ਉਦਣ ਮਰਨਾ ਹੈ, ਜਿੱਦਣ ਫਲ ਖਾਓਗੇ। ਜੋ ਕਹੇ ਉਹਨੇ ਆਣ ਕੇ ਗੱਲਾਂ ਕਰਨ ਪਿਆ, ਕਹਿੰਦਾ ਕਦੀ ਨਹੀਂ ਤੁਸੀਂ ਮਰੋਗੇ। ਪਰ ਇਹਨਾਂ ਉਹ ਜਦੋਂ ਉਲਟੀ ਸਿੱਖਿਆ ਦੇਣ ਡਿਆ ਪਿਆ ਵੀ ਤੁਸੀਂ ਮਰੋਗੇ ਨਹੀਂ, ਖਾਓਗੇ ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ। ਉਹ ਅੱਖਾਂ ਤੇ ਅੱਗੇ ਹੀ ਉਹਦੀਆਂ ਚਾਨਣ ਸੀ, ਪਰ ਉਹ ਰੱਬ ਦੇ ਕਲਾਮ ਤੋਂ ਜਦੋਂ ਅੱਖਾਂ ਮੋੜੀਆਂ ਨਾ, ਪ੍ਰਭੂ ਦੇ ਕਲਾਮ ਤੋਂ ਨਜ਼ਰ ਫੇਰ ਲਈ, ਤੇ ਉਦਣ ਐਸਾ ਕੰਮ ਹੋਇਆ, ਐਸਾ ਕੰਮ ਹੋਇਆ ਵੀ ਪਾਪ ਆ ਗਿਆ ਜੀਵਨ 'ਚ। ਫਿਰ ਅੰਦਰੂਨੀ ਤਾਕਤ ਜਿਹੜੀ ਅੰਦਰ ਦੀ ਜਿਹੜੀ ਚਾਨਣ ਸੀ, ਉਹ ਹਨੇਰਾ ਹੋ ਗਿਆ। ਇਸੇ ਤਰ੍ਹਾਂ ਅੱਜ ਜਦੋਂ ਇਨਸਾਨ ਸ਼ੈਤਾਨ ਦੀ ਮੰਨਦਾ ਆ, ਆਪਣੇ ਖਿਆਲਾਂ ਦੀ ਮੰਨਦਾ ਆ, ਹੋਰ ਲੋਕ ਆ ਕੇ ਗੱਲਾਂ ਦੱਸਣ ਉਹਨਾਂ ਦੀ ਮੰਨ ਲੈਂਦਾ ਹੈ, ਤੇ ਫਿਰ ਗੌਰ ਕਰੋ ਕਦੇ ਚਾਨਣ ਵਿੱਚ ਬੰਦਾ ਨਹੀਂ ਰਹਿ ਸਕਦਾ। ਚਾਨਣ ਵਿੱਚ ਰਹਿਣ ਵਾਸਤੇ ਇਹ ਜਿਹੜੀਆਂ ਗੱਲਾਂ ਕਹੀਆਂ ਗਈਆਂ ਕਲਾਮ ਦੀਆਂ, ਇਹਨਾਂ ਦੇ ਉੱਤੇ ਚੱਲਣਾ ਪੈਣਾ ਤੇ ਇਹਨਾਂ ਤੇ ਵਿਸ਼ਵਾਸ ਕਰਨਾ ਪੈਣਾ। ਬੋਲੇ ਹਾਲੇਲੂਇਆ, ਹਾਲੇਲੂਇਆ। ਇਹਨਾਂ ਤੇ ਵਿਸ਼ਵਾਸ ਕਰੋ ਕਲਾਮ ਦੀਆਂ ਗੱਲਾਂ ਤੇ। ਇਹ ਇਹ ਜਿਹੜੀ ਇਹ ਕਲਾਮ ਆ, ਇਹ ਵਚਨ ਜਿਹੜਾ ਆ, ਇਹ ਚਾਨਣ ਦਿੰਦਾ, ਇਹਦੇ ਤੋਂ ਸੱਜੇ ਖੱਬੇ ਨਹੀਂ ਮੁੜਨਾ। ਜਿੱਦਣ ਤੁਸੀਂ ਦੱਸਣ ਦਸਾਉਣ ਵਾਲੀਆਂ ਗੱਲਾਂ ਤੇ ਚੱਲ ਪਏ, ਜਿੱਦਣ ਤੁਸੀਂ ਹੋਰਨਾਂ ਗੱਲਾਂ ਦੀਆਂ ਚੱਲ ਪਏ, ਉਦਣ ਫਿਰ ਗੌਰ ਕਰੋ। ਇਸੇ ਕਰਕੇ ਸੱਪ ਨੇ ਕਿਹਾ ਸੀ ਹਵਾ ਨੂੰ ਵੀ ਤੁਸੀਂ ਕਦੇ ਨਹੀਂ ਮਰੋਗੇ, ਐਦਾਂ ਹੋ ਜਾਏਗਾ, ਐਦਾਂ ਹੋ ਜਾਏਗਾ। ਉਦਣ ਉਹਨੇ ਆਪਣੀ ਮਰਜ਼ੀ ਕਰ ਲਈ, ਐਸਾ ਹੋਇਆ ਵੀ ਉਹਦੀਆਂ ਅੱਖਾਂ ਖੁੱਲ ਗਈਆਂ, ਫਿਰ ਸ਼ਰਮ ਆਉਣ ਲੱਗ ਪਈ, ਫਿਰ ਡਰ ਆਉਣ ਲੱਗ ਪਿਆ, ਫਿਰ ਬਾਗ ਚੋਂ ਅਦਨ ਚੋਂ ਬਾਹਰ ਕੱਢਤਾ।
ਸਾਰੀ ਉਮਰ ਰੋਂਦੇ ਰਹੇ। ਗੌਰ ਕਰੋ, ਆਪਣੀ ਮਰਜ਼ੀ ਕਰਨ ਦੇ ਨਾਲ ਬੰਦਾ ਸਤਾ ਦੇ ਵਿੱਚ ਜਾਂਦਾ, ਪਰ ਜਦੋਂ ਵਚਨ ਦੇ ਨਾਲ ਨਾਲ ਚੱਲੋਗੇ, ਵਚਨ ਨੂੰ ਜੀਵਨ 'ਚ ਰੱਖ ਕੇ ਚੱਲੋਗੇ ਵਚਨ ਦੇ ਨਾਲ, ਕਦੀ ਵੀ ਤੁਸੀਂ ਸਤਾ ਵਿੱਚ ਨਹੀਂ ਪਾਓਗੇ। ਹਨੇਰੇ ਵਿੱਚੋਂ ਵੀ ਚਾਨਣ ਚੜ੍ਹ ਆਏਗਾ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਔਰ ਤੁਸੀਂ ਬਹੁਤ ਵਧੀਆ ਇੱਕ ਇਨਸਾਨੀਅਤ ਚਾਨਣ ਦੀ ਚਾਨਣ ਵਿੱਚ ਚੱਲੋਗੇ, ਆਪਣੇ ਆਪ ਨੂੰ ਚਲਾਓਗੇ। ਇਹ ਵਚਨ ਜਿਹੜਾ, ਇਹ ਵਚਨ ਤੁਹਾਨੂੰ ਸਿੱਧਾ ਸਿੱਧਾ ਰਾਹ ਬਖਸ਼ੇਗਾ। ਤੁਹਾਨੂੰ ਕਦੇ ਵੀ ਘਾਟ ਦੇ ਵਿੱਚ, ਤੁਹਾਨੂੰ ਫਿਕਰਾਂ ਵਿੱਚ, ਬੋਝ ਵਿੱਚ ਨਹੀਂ ਆਉਣ ਦੇਗਾ। ਤਸੱਲੀ ਦੇਵੇਗਾ ਵਚਨ, ਵਚਨ ਕਾਇਮ ਕਰ ਦੇਗਾ। ਬੋਲੇ ਹਾਲੇਲੂਇਆ। ਇਸ ਕਰਕੇ ਰੋਜ਼ ਵਚਨ ਪੜੋ, ਵਚਨ ਦੇ ਵਿੱਚ ਚਲੋ, ਆਪਣੇ ਆਪ ਨੂੰ ਪਰਖਦੇ ਰਹੋ, ਜਾਂਚਦੇ ਰਹੋ, ਵਚਨ ਦੇ ਨਾਲ ਆਪਣੇ ਆਪ ਨੂੰ ਤੋਲਦੇ ਰਹੋ। ਸੱਜੇ ਜਾਂ ਖੱਬੇ ਨਾ ਜਾਵਾਂ, ਮੈਂ ਵਚਨ ਤੋਂ ਬਾਹਰ ਨਾ ਜਾਵਾਂ, ਮੈਂ ਵਚਨਾਂ ਦੇ ਨਾਲ ਚੱਲਾਂ। ਹਿੰਮਤ ਕਰਾਂ, ਹਿੰਮਤ ਕਰੀਏ ਤੇ ਫਿਰ ਗੌਰ ਕਰੋ, ਆਪਣੇ ਮਾਰਗ ਨੂੰ ਸਫਲ ਬਣਾਓਗੇ। ਬੋਲੇ ਹਾਲੇਲੂਇਆ। ਸਫਲ ਕਰੋਗੇ, ਨਹੀਂ ਤੇ ਸ਼ੈਤਾਨ ਇਸ ਸੰਸਾਰ ਦੇ ਉੱਤੇ ਪੂਰਾ ਉਹਨੇ ਹਨੇਰਾ ਛਾਇਆ। ਉਹ ਚਾਹੁੰਦਾ ਹੈ ਵੀ ਤੁਸੀਂ ਵੀ ਹਨੇਰੇ ਵਿੱਚ ਚਲੇ ਜਾਓ, ਤੁਸੀਂ ਵੀ ਬੰਦਗੀ ਤੋਂ ਬਾਹਰ ਚਲੇ ਜਾਓ, ਤੁਸੀਂ ਵੀ ਕਲਾਮ ਤੋਂ ਬਾਹਰ ਚਲੇ ਜਾਓ, ਤੁਹਾਡੇ ਜੀਵਨ 'ਚ ਵੀ ਪਾਪ ਆ ਜਾਵੇ, ਤੁਹਾਡੇ ਜੀਵਨ 'ਚ ਵੀ ਗੁਨਾਹ ਆ ਜਾਣ, ਜਿਵੇਂ ਤੁਸੀਂ ਚੱਲ ਰਹੇ ਜੋ ਇਹਦੇ ਤੋਂ ਹੋਰ ਪਿੱਛੇ ਚਲੇ ਜਾਓ, ਤੁਹਾਡੇ ਚੋਂ ਦੁਆ ਘਟ ਜਾਏ, ਤੁਹਾਡੇ ਚੋਂ ਵਚਨ ਘਟ ਜਾਣ, ਤੁਹਾਡੇ ਚੋਂ ਹਰ ਪਰਮੇਸ਼ਵਰ ਦਾ ਵਚਨ ਜਿਹੜਾ ਦੂਰ ਹੋ ਜਾਏ। ਉਹ ਚਾਹੁੰਦਾ ਆ, ਪਰ ਆਪਣੇ ਆਪ ਨੂੰ ਖਬਰਦਾਰੀ ਦੇ ਵਿੱਚ ਲੈ ਕੇ ਪ੍ਰਭੂ ਦੇ ਕੰਮ ਵਿੱਚ ਅੱਗੇ ਵਧ ਜਾਓ। ਬੋਲੇ ਹਾਲੇਲੂਇਆ। ਫਿਰ ਤੁਸੀਂ ਬਹੁਤ ਵਧੀਆ ਆਪਣੀ ਜ਼ਿੰਦਗੀ ਹੰਢਾਓਗੇ। ਆਈਏ ਅੱਖਾਂ ਬੰਦ ਕਰੀਏ।